बहुत मेहरबानी चीमा साहब इतने बैठ जाओ बैठ जाओ आराम ना बैठ चीमा दरमियान एम एल ए मनजिंद लालपुरा जी सात लाल सिंह भुलर साे जे कैंडीडेट ने सज्जन सिंह जी चीमा पार्टी लीडर ने सारी साड़ी सापूरथले की टीम बैठी है सामने बड़े जुझारू साथी थोड़ा बहुत बहुत धन्यवाद है तुम इनी भारी गिणती गर्मी के बावजूद आए हो फे वागुरू जी का खालसा भीरों बहुत ਖੁਸ਼ੀ ਦੇਣ ਵਾਲੀ ਗੱਲ ਹੈ ਸਕੂਨ ਦੇਣ ਵਾਲੀ ਗੱਲ ਹੈ ਕਿ ਜਦੋਂ ਦੂਜੀਆਂ ਪਾਰਟੀਆਂ ਨੂੰ ਬੰਦਾ ਨਹੀਂ ਲੱਭ ਰਿਹਾ ਦਿਹਾੜੀ ਤੇ ਵੀ ਨਹੀਂ ਲੱਭ ਰਿਹਾ ਤੇ ਉੱਥੇ ਤੁਸੀਂ ਇੱਥੇ ਭਗਵੰਤ ਮਾਨ ਦੀਆਂ ਰੈਲੀਆਂ ਚ ਨੇ ਵੱਡੇ ਵੱਡੇ ਇਕੱਠਾਂ 'ਚ ਆ ਜਾਂਦੇ ਹੋ ਤੁਸੀਂ ਕਮਾਲ ਹੈ ਇਹ ਤਾਂ ਕੋਈ ਇਹ ਬੰਦੇ ਦੇ ਵਾਸਤੇ ਗੱਲ ਨਹੀਂ ਇਹ ਤਾਂ ਕੋਈ ਰੱਬ ਹੀ ਕਰ ਰਿਹਾ ਕੁਝ ਬਸ ਥੋੜਾ ਇੱਥੇ ਆਉਣਾ ਤੁਹਾਨੂੰ ਬਲਵਕਸ਼ਣਾ ਪ੍ਰਮਾਤਮਾ ਵੱਲੋਂ ਕਿ ਜਾਓ ਉੱਥੇ ਕੁਛ ਨਾ ਕੁਛ ਤਾਂ ਹੋ ਰਿਹਾ ਹੈ ਵਈ ਰੱਬ ਵੱਲੋਂ ਇਹ ਬੰਦੇ ਦੇ ਵਾਸਤੇ ਗੱਲ ਨਹੀਂ ਜੇ ਬੰਦੇ ਦੇ ਵਾਸਤੇ ਗੱਲ ਹੁੰਦੀ ਕਾਲੀ ਦਲ ਦੀਆਂ ਰੈਲੀਆਂ 'ਚ ਇਕੱਠ ਹੋ ਜਾਂਦਾ ਕਾਂਗਰਸੀਆਂ ਦੀਆਂ ਕੱਲੇ ਰੈਲੀਆਂ 'ਚ ਇਕੱਠ ਹੋ ਜਾਂਦਾ ਉਹ ਸੁਖਵੀਰ ਬਾਦਲ ਨੇ ਜੀਪ ਤੇ ਉੱਤੇ ਛੱਤ ਲਵਾ ਰੱਖੀ ਐ ਬੰਦ ਦੁਕਾਨਾਂ ਨੂੰ ਐ ਕਰਦਾ ਫਿਰ ਤਰ੍ਹਾਂ ਕੋਈ ਹੁੰਦੀ ਨਹੀਂ ਆਲੇ ਦਾਲੇ ਆ ਹਾਲਤ ਹੋ ਗਈ ਉਹਨਾਂ ਦੀ ਸੋ ਖਡੂਰ ਸਾਹਿਬ ਹਲਕੇ ਤੋਂ ਝਾੜੂ ਵਾਸਤੇ ਕਹਿਣ ਆਇਆ ਪਾਰਟੀਆਂ ਸੰਗਠਨ ਵੱਡੇ ਹੁੰਦੇ ਆ ਵਿਅਕਤੀ ਵੱਡਾ ਨਹੀਂ ਹੁੰਦਾ ਸੰਗਠਨ ਵੱਡਾ ਹੁੰਦਾ ਹੈ ਸਰਕਾਰ ਆਪਣੇ ਕੋਲੇ 4 ਜੂਨ ਤੋਂ ਬਾਅਦ ਥੋੜੀ ਜ਼ਿੰਮੇਵਾਰੀ ਖਤਮ ਮੇਰੀ ਤੇ ਲਾਲਜੀਤ ਪੁੱਲਰ ਦੀ ਜ਼ਿੰਮੇਵਾਰੀ ਸ਼ੁਰੂ ਇਹ ਦਿੱਲੀ ਜਾ ਕੇ ਬੋਲੂਗਾ ਮੰਤਰੀ ਰਹਿ ਤਜਰਬਾ ਹੈ ਬੋਲਣ ਦਾ ਵੀ ਤੇ ਅਫਸਰਾਂ ਤੋਂ ਕੰਮ ਕਰਾਉਣ ਦਾ ਵੀ ਤਜਰਬਾ ਹੈ ਤਾਂ ਕੋਈ ਮਾਇਦਾ ਲਾਲ ਆ ਜਾ ਨਹੀਂ ਹੋ ਸਕਦਾ ਜਿਹੜਾ 1 ਰੁਪਿਆ ਵੀ ਸਾਡੇ ਪੰਜਾਬ ਦਾ ਹੱਕ ਮਾਰ ਜੇ ਉਹ ਤੇ ਸੈਂਟਰ ਚ ਸੈਂਟਰ ਚ ਭੇਜੋ 13 0 ਦੇਖੋ ਖਲੂਸਾ ਵਾਲਿਓ ਮਗਰ ਨਾ ਰਹਿਜਿਓ ਲਾਂਬਾ ਨਾ ਕੋਈ ਆਜੇ ਜੇ ਤਿਆਰ ਹੂੰ ਕਿ ਹਾਂ ਦੋਸਤਾਂ ਮਿੱਤਰਾਂ ਪਰਿਵਾਰਾਂ ਨੂੰ ਵੀ ਕਹਾਂਗੇ ਕਿ ਭਾਈ ਭਗਵੰਤ ਮਾਨ ਦੇ ਹੱਥ ਮਜ਼ਬੂਤ ਕਰਨੇ ਨੇ ਮੈਨੂੰ ਵੋਟ ਪਹੁੰਚੂਗੀ ਸਮਝ ਲਓ ਤਾਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਮੈਨੂੰ ਥੋੜਾ ਜਿਹਾ ਸਕੂਨ ਦੇ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆ ਬਾਕੀ ਕਮਾਂ ਵਾਲੇ ਪਾਸੋਂ ਸਾਰੀਆਂ ਕਸਰਾਂ ਕੱਢ ਦੂੰਗਾ ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ ਮੈਂ ਕਿਸੇ ਬਸ 'ਚ ਹਿੱਸਾ ਨਹੀਂ ਪਾਉਣਾ ਮੈਂ ਕਿਸੇ ਹਵੇਲੀ 'ਚ ਸਾਂਹੀ ਪਾਉਣਾ ਢਾਬੇ 'ਚ ਸਾਂਹੀ ਪਾਉਣਾ ਮੈਂ ਕਿਸੇ ਠੇਕੇ 'ਚ ਸਾਂਹੀ ਪਾਉਣਾ ਮੈਂ ਹਿੱਸਾ ਪਾਉਣਾ ਤਾਂ ਸਾਡੇ 3.5 ਕਰੋੜ ਪੰਜਾਬੀਆਂ ਦੇ ਧੁੱਖਾ ਸੁੱਖਾ ਹਿੱਸਾ ਪਾਉਂਗਾ ਤਾਂ ਕਰਕੇ ਤੁਹਾਡੇ ਕੋਲੇ ਆਇਆ ਹਾਂ ਬਟਨ ਚੌਥੇ ਨੰਬਰ ਤੇ ਐ ਆਉਣਾ ਪਹਿਲੇ ਨੰਬਰ ਤੇ ਤੇ ਇਹ ਵੀ ਨੋਟ ਕਰ ਲਿਓ ਹਫਤਾ ਰਹਿ ਗਿਆ ਬਸ ਬਹੁਤ ਲੋਕਾਂ ਦੇ ਮੈਨੂੰ ਫੋਨ ਆ ਰਹੇ ਨੇ ਬਹੁਤ ਲੋਕ ਮੈਨੂੰ ਮਿਲਦੇ ਨੇ ਰਾਹ ਚ ਪਿੰਡਾਂ ਚ ਜਦੋਂ ਲੰਘਦਾ ਮੈਂ ਪਿੰਡ ਆ ਜਾਂਦੇ ਐ ਸਿਰੋਪੇ ਲੈ ਕੇ ਮਾਨ ਸਨਮਾਨ ਕਰਨ ਇਹੀ ਕਹਿੰਦੇ ਕੰਨ ਚ ਹੀ ਕਹਿ ਦਿੰਦੇ ਆ ਕਿ ਨਾ ਫਿਕਰ ਨਾ ਕਰੀਂ ਬਸ ਬਸ ਮੈਂ ਕਿਹਾ ਠੀਕ ਹੈ ਕਹਿੰਦੇ ਹੋ ਗਿਆ ਕੰਮ ਕਹਿੰਦੇ ਅੰਦਰੋਂ ਤਾਂ ਅਸੀਂ ਬਹਾਕੇ ਬੈਠੇ ਆਂ ਔਰ ਜਿੱਨਾਂ ਚ ਕਾਲੀਆਂ ਕਾਂਗਰਸੀਆਂ ਦੀ ਜੜ ਨਹੀਂ ਪੱਟੀ ਜਾਂਦੀ ਉਹਨਾਂ ਚਿਰ ਮੈਂ ਥੱਕਦਾ ਨਹੀਂ ਮੈਂ ਤਾਂ ਨਹੀਂ ਬੇਲਾ ਬੈਂਦਾ ਤੜਕੀ ਤੁਰ ਪੈਂਦਾ ਮੈਂ ਤਾਂ ਹੁਣ ਤੀਜਾ ਪ੍ਰੋਗਰਾਮ ਹੈ ਇਹ ਇਹ ਤੋਂ ਪਹਿਲਾਂ ਦੋ ਇੰਟਰਵਿਊ ਕਰਤੀਆਂ ਟੀਵੀ ਤੇ ਐਤੋਂ ਬਾਅਦ ਦੋ ਹੋਰ ਨੇ ਇੱਕ ਫਿਰੋਜ਼ਪੁਰ ਇੱਕ ਗੁਰੂ ਹਰਸਾਏ ਜਾ ਕੇ ਰਹੂੰਗਾ ਬਠਿੰਡੇ ਅੱਜ ਰਾਤ ਨੂੰ ਕੱਲ ਨੂੰ ਅਬੋਰ ਗਿੱਦੜਵਾਹਾ ਰਾਮਪੁਰਾ ਫੂਲ ਪਧੌੜ ਬਰਨਾਲਾ ਜਿੱਥੇ ਜਿੱਥੇ ਜਾਂਦੇ ਆ ਸੁਹਾਗਾ ਹੀ ਫਿਰਦਾ ਜਾਂਦਾ ਪਰ ਇੱਕ ਗੱਲ ਮੈਂ ਕਹਿਣੀ ਚਾਹਨਾ ਇਹ ਨਾ ਸੋਚ ਲਿਓ ਹੁਣ ਜੇ ਭਗਵੰਤ ਮਾਨ ਸਾਡੇ ਪਿੰਡ ਵੀ ਆ ਜਾਂਦਾ ਅਸੀਂ ਵੀ ਵੋਟ ਪਾ ਦਿੰਦੇ ਵੀਰੋ ਮੈਂ ਆਪਦੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ ਤੁਹਾਡੇ ਜਵਾਕਾਂ ਵਾਸਤੇ ਨੌਕਰੀਆਂ ਦੇਣੀਆਂ 43000 ਤਾਂ ਦੇਤੀਆਂ ਲੱਖਾਂ ਨੌਕਰੀਆਂ ਹਜੇ ਹੋਰ ਦੇਣੀ ਐ। ਬਿਜਲੀ ਦਾ ਬਿੱਲ ਤੁਹਾਨੂੰ ਆਉਂਦਾ ਨਹੀਂ। 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ। ਵੀਰੋ ਥਰਮਲ ਪਲੈਂਟ ਆਪਾਂ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ। ਹੁਣ ਇੰਡਸਟਰੀ ਵਾਲੀ ਬਿਜਲੀ ਵੀ ਸਸਤੀ ਕਰੂੰ। ਉਹਦੇ ਨਾਲ ਇੰਡਸਟਰੀ ਆਊਗੀ ਆਪਣੇ ਜਵਾਨਾਂ ਨੂੰ ਕੰਮ ਮਿਲੂਗਾ। ਆਪਣੇ ਧੀਆ ਪੋਤਾਂ ਨੂੰ ਕੰਮ ਮਿਲੂਗਾ। ਬਹੁਤ ਕੁਝ ਸੋਚੀ ਬੈਠਾ ਹਾਂ ਪੰਜਾਬ ਵਾਸਤੇ ਮੈਂ ਇਹੀ ਸੋਚਦਾ ਮੈਂ ਹੋਰ ਤਾਂ ਮੈਨੂੰ ਕੋਈ ਕੰਮ ਹੀ ਨਹੀਂ ਹੁਣ ਪੈਸੇ ਪੂਸੇ ਕਮਾਉਣ ਵਾਲੀ ਗੱਲ ਛੱਡ ਦਿਓ ਵੀਰੋ ਗੱਲ ਤਾਂ ਹਾਂ ਲੰਘੀ ਹੁਣ ਤਾਂ ਹੁਣ ਤਾਂ ਗੱਲ ਤਾਂ ਹਾਂ ਲੰਘੀ ਪੈਸਾ ਪੂਸਾ ਮੇਰੇ ਵਾਸਤੇ ਕੋਈ ਐਹਮियत ਨਹੀਂ ਰੱਖਦਾ ਜਿੰਨਾ ਪਿਆਰ ਤੁਸੀਂ ਦੇਈ ਜਾਂਦੇ ਹੋ ਇਹਦਾ ਕੋਈ ਮੁੱਲ ਹੈ ਕਿਸੇ ਗਰੰਟੀ 'ਚ ਮੈਂ ਇੱਕ ਤੁਹਾਨੂੰ ਛੋਟੀ ਜੀ ਗੱਲ ਸੁਣਾਉਣਾ ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਮੈਨੂੰ ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜਦੋਂ ਇਹ ਤਾਂ ਘਰ ਹੈ ਇਹ ਤਾਂ ਬਾਬੇ ਦਾ ਘਰ ਹੈ ਇੱਥੇ ਤਾਂ 13-13 ਟੋਲੀਆਂ ਸੀ ਜਦੋਂ ਵਾਸੀਆਂ ਤੇ ਲੋਕਾਂ ਨੂੰ ਹੋਕਾ ਦਿੰਦੇ ਫਿਰਦੇ ਸੀ ਸੱਚ ਦਾ ਤਾਂ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਕਿਹਾ ਮਰਦਾਨਿਆਂ ਰਵਾਬ ਛੇੜ ਬਾਣੀ ਉਚਰਨੀ ਹੈ ਮਰਦਾਨੇ ਨੇ ਰਵਾਬ ਛੇੜੀ ਬਾਣੀ ਉਚਰ ਲੱਗੇ ਆ ਗੂੰਜੀ ਆਵਾਜ਼ ਅਸਮਾਨ ਚ ਸੱਚ ਦੀ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਆਪਣੇ ਪਿੰਡ ਦੀ ਜੂ ਤੇ ਕੋਈ ਬਹੁਤ ਸੱਚਾ ਬੰਦਾ ਆ ਗਿਆ ਰੱਬ ਦਾ ਫਕੀਰ ਆ ਗਿਆ ਸਿੱਧੀ ਰੱਬ ਨਾਲ ਹੈ ਉਹਦੀ satsang ਕਰ ਲਈਏ ਕਿਸਮਤਾਂ ਪਾਇਟ ਦਊਗਾ ਕਿਸਮਤਾਂ ਬਦਲ ਦਊਗਾ ਪਿੰਡ ਦੇ ਲੋਕ ਇਕੱਠੇ ਹੋ ਕੇ ਚਲੇ ਗਏ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ ਕਈ ਤੁਹਾਡੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਾਹ ਔਖੇ ਨੇ ਅਸੀਂ ਸੱਚ ਦੇ ਰਾਹਾਂ ਦੇ ਪਾਂਦੀ ਆਂ ਤੁਹਾਡੇ ਤੋਂ ਤੁਰਿਆ ਨਹੀਂ ਜਾਣਾ ਰਹਿਣ ਦੋ ਕਹਿੰਨਾ ਜੀ ਅਸੀਂ ਤਾਂ ਨਾਲ ਜਾਵਾਂਗੇ ਗੁਰੂ ਸਾਹਿਬ ਕਹਿੰਦੇ ਆ ਜਾਓ ਫਿਰ ਤੁਰੇ ਗਏ ਤੁਰੇ ਗਏ ਤੁਰੇ ਗਏ ਅੱਗੇ ਚਾਂਦੀ ਦੇ ਢੇਰ ਆ ਗਏ ਚਾਰੇ ਪਾਸੇ ਚਾਂਦੀ ਹੋਈ ਚਾਂਦੀ ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ ਕਹਿੰਦੇ ਮਾਰੋ ਗੋਲੀ ਸੱਚ ਨੂੰ ਆਪਣਾ ਕੰਮ ਬਣ ਗਿਆ ਉਹ ਚਾਂਦੀ ਲੈ ਕੇ ਘਰੇ ਮੁੜ ਗਏ ਕਾਫਲਾ ਅੱਧਾ ਰਹਿ ਗਿਆ ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਤੁਸੀਂ ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ ਅਸੀਂ ਤਾਂ ਨਾਲ ਤੁਰਾਂਗੇ ਕਹਿੰਦੇ ਰਾਹ ਔਖੇ ਆ ਸਕਦੇ ਆ ਕਹਿੰਦੇ ਆਉਣ ਜੋ ਗੁਰੂ ਜੀ ਤੁਰੇ ਗਏ ਤੁਰੇ ਗਏ ਤੁਰੇ ਗਏ ਅਗੇ ਸੋਨੇ ਦੇ ਢੇਰ ਆ ਗਏ ਜਿਹਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕ ਲਿਆ ਕਹਿੰਦੇ ਚਲ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ ਆਪਾਂ ਉਹ ਚਾਂਦੀ ਲੈ ਕੇ ਮੁੜ ਗਏ ਆਪਾਂ ਨੂੰ ਸੋਨਾ ਮਿਲ ਗਿਆ ਬੰਦੇ ਹੀ ਦਾਸ ਰਹਿ ਗਏ ਜੀ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਉਹ ਕਹਿੰਦੇ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਗੁਰੂ ਜੀ ਅਸੀਂ ਤਾਂ ਨਾਲ ਤੁਰਾਂਗੇ ਗੁਰੂ ਸਾਹਿਬ ਕਹਿੰਦੇ ਭਾਈ ਰਾਹ ਓਖੇ ਆ ਸਕਦੇ ਐ ਕਹਿੰਦੇ ਆਉਣ ਦਿਓ ਤੁਰੇ ਗਏ ਤੁਰੇ ਗਏ ਤੁਰੇ ਗਏ ਹੀਰੇ ਮੋਤੀਆਂ ਦੇ ਢੇਰ ਆ ਗਏ ਉਹਨਾਂ ਦੱਸਾਂ ਨੇ ਹੀਰੇ ਮੋਤੀ ਚੱਕੇ ਲੈ ਕਹਿੰਦਾ ਆਪਾਂ ਉਹਨਾਂ ਦੋਨਾਂ ਤੋਂ ਹੀ ਵਧੀਆ ਰਹਿ ਗਏ ਰਹਿ ਗਿਆ ਕੱਲਾ ਬਾਬਾ ਮਰਦਾਨਾ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਤੂੰ ਕਹਿੰਦਾ ਮੈਂ ਤਾਂ ਨਹੀਂ ਜਾਣਦਾ ਬਾਬਾ ਜੀ ਮੈਂ ਤਾਂ ਉਹਨਾਂ ਤੋਂ ਅਮੀਰ ਆ ਮੈਂ ਤੁਹਾਡੇ ਨਾਲ ਹੀ ਰਹੂੰ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਆ ਨਾ ਹੀਰੇ ਆ ਨਾ ਮੋਤੀ ਆ ਤੂੰ ਨਾ ਤਾਂ ਅਮੀਰ ਕਿਵੇਂ ਐ ਬਾਬਾ ਮਰਦਾਨਾ ਜੀ ਕਹਿੰਦੇ ਗੁਰੂ ਜੀ ਉਹਨਾਂ ਕਮਲਿਆਂ ਨੂੰ ਕਿਵੇਂ ਸਮਝਾਵਾਂ ਔਰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਆਪਦੇ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਆ ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹੀ ਮੇਰੇ ਨਾਲ ਤੋਂ ਰਹਿ ਜਾਂਦਾ ਫਿਰ ਮੈਨੂੰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲ ਹੈ ਵੀਰੋ ਪਿੰਡ ਦੇ ਮੈਂਬਰ ਪੰਚਾਇਤ ਤੋਂ ਲੈ ਕੇ ਸਰਪੰਚ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੋਂ ਲੈ ਕੇ ਐਮ ਐਲ ਏ ਮੰਤਰੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਕੌਣ ਬਣਾਉਂਦਾ ਹੈ ਲੋਕ ਜਦੋਂ ਲੋਕ ਹੀ ਮੇਰੇ ਨਾਲ ਹੈ ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲ ਹੋ ਸਕਦਾ ਜੀ ਫਿਰ ਪੈਸੇ ਚਾਹੀਦੇ ਆ ਫਿਰ ਪੈਸਾ ਕੀ ਕਰੂੰਗਾ ਤੁਹਾਡੇ ਪਿਆਰ ਮੂਰੇ ਪੈਸਾ ਟਿਕ ਜੂ ਨਾ ਟਿਕਨੀ ਸੋ ਮੇਰੇ ਤੇ ਯਕੀਨ ਰੱਖਿਓ ਇਮਾਨਦਾਰੀ ਦਾ ਪ੍ਰਮਾਤਮਾ ਸਵਤ ਬਖਸ਼ੇ ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਇਲਜ਼ਾਮ ਨਹੀਂ ਲੱਗਿਆ ਅਜੇ ਤੱਕ 1 ਰੁਪਏ ਦਾ ਨੇ ਇਹਨਾਂ ਨੇ ਢੇਰਾਂ ਦੇ ਢੇਰ ਇਕੱਠੇ ਕਰ ਲੈਣੇ ਸੀ ਤੈਂ ਤਾਂ ਹੁਣ ਜਬਕਦੇ ਫਿਰਦੇ ਆ ਤੈਂ ਤਾਂ ਮਿੰਤਾ ਕਰਦੇ ਫਿਰਦੇ ਆ ਲੋਕਾਂ ਦੀਆਂ ਪਾਲੇ ਮੈਲ ਆਹ ਪਾਲੇ ਹੋਟਲ ਮੁੱਖ ਮੰਤਰੀ ਬਣ ਜਾਂਦੇ ਸੀ ਅੰਦਰੋਂ ਕੁੰਡਾ ਲਾ ਲੈਂਦੇ ਸੀ ਮਹਿਲ ਦਾ ਕਹਿੰਦੇ ਲੋਕ ਨਾ ਆਉਣ ਹੁਣ ਪੌਣੇ ਪੰਜ ਸਾਲਾਂ ਬਾਅਦ ਕੁੰਡਾ ਖੋਲਦੇ ਸੀ 22 ਚ ਕੀ ਕੀਤਾ ਕੁੰਡਾ ਤਾਂ ਲਾਇਆ ਹੋਇਆ ਸੀ ਉਹਨੇ ਲੋਕ ਬਾਹਰੋਂ ਕੁੰਡਾ ਲਾ ਗਏ ਜਦੋਂ ਐ ਖੋਲਣ ਲੱਗੇ ਕਹਿੰਦੇ ਖੁੱਲਦਾ ਕਿਉਂ ਨਹੀਂ ਉਹ ਕਹਿੰਦੇ ਲੋਕ ਲਾ ਕੇ ਬਾਹਰੋਂ ਹੁਣ ਤੁਸੀਂ ਇੱਥੇ ਰਹੋ ਬਸ ਸਾਸ੍ਰਿਕਾ ਉਹ ਫਿਰਦੇ ਆ ਉੱਤੇ ਉਹ ਰੋਣ ਲੱਗ ਗਈ ਬੀਬਾ ਹਰ ਸਿਮਰਤ ਕੌਰ ਬਟਿੰਡੇ ਇੱਕ ਰੈਲੀ 'ਚ ਰੋਣ ਲੱਗ ਗਈ ਹਜੇ ਤੱਕ ਖਾਈਆਂ ਗੱਲੀਆਂ ਹੋਈਆਂ ਨੇ ਹਜਤਾ ਨਾਂ ਲੈ ਲੈ ਕੇ ਰੋਇਆ ਕਰਨਗੇ ਮੇਰਾ 4 ਜੂਨ ਤੋਂ ਬਾਅਦ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਆਇਆ ਕਰ ਅੰਦਰਲੀ ਗੱਲ ਦੱਸ ਦੇ ਨਾ ਗਾਹਾਂ ਨਾਲ ਗੱਲ ਕਰ ਦਿਓ ਇੱਥੇ ਰੱਖਿਓ ਗੱਲ ਨੂੰ ਬਾਦਲ ਕਿਆਂ ਤੇ ਕਾਂਗਰਸੀਆਂ ਨੇ ਜਿਹੜੇ ਇਹਨਾਂ ਦੇ ਕਰੇ ਸਫਾਈ ਵਾਲੇ ਸੀ ਉਹਨਾਂ ਨੂੰ ਕਹਿਤਾ ਝਾੜੂ ਨਹੀਂ ਫੇਰਨਾ ਪੋਚੇ ਹੀ ਲਾਦਿਆ ਕਰੋ ਬਸ ਝਾੜੂ ਦੇ ਤਾਂ ਮੰਨ ਜੇ ਹੋਇਆ ਝਾੜੂ ਨਹੀਂ ਸਾਨੂੰ ਦੇਖਣਾ ਚਾਹੀਦਾ ਪੋਚਾ ਆ ਹਾਲ ਤਾਂ ਇਹਨਾਂ ਨੇ ਇਹ ਮੈਂ ਨਹੀਂ ਮੇਰੀ ਕੋਈ ਕਾਹਤ ਨਹੀਂ ਥੋਡੀ ਐ ਇਹ ਥੋਡੀ ਐ ਮੈਂ ਤਾਂ ਵਿੱਚ ਉਹ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਉਹ ਗੱਲ ਹੋ ਜਾਂਦੀ ਹੈ ਕੰਮ ਤੁਸੀਂ ਕਰਦੇ ਹੋ ਇਹ ਲੈ ਤਕੀ ਫਿਰ ਇੱਕ ਤਰੀਕ ਨੂੰ ਕਰ ਦਿਓ ਬਸ ਫੇਰ ਦਿਓ ਝਾੜੂ ਕੇਜਰੀਵਾਲ ਸਾਹਿਬ ਵੀ ਆ ਗਏ ਉਹ ਅੱਜ ਹੁਸ਼ਿਆਰਪੁਰ ਨੇ ਫਿਰੋਜ਼ਪੁਰ ਨੇ ਬਠਿੰਡੇ ਨੇ ਉਹ ਅਲੱਗ ਤੋਂ ਪ੍ਰੋਗਰਾਮ ਕਰਨਗੇ ਮੈਂ ਅਲੱਗ ਤੋਂ ਕਰੂੰਗਾ ਚਲੋ ਪਾਰਟੀ ਸਾਡੇ ਕੋਲੇ ਬਾਕੀ ਸਾਡੇ ਲੀਡਰ ਅੰਦਰ ਦੇ ਰੱਖਿਆ ਮਨੀਸ਼ ਸੋਦੀ ਅੰਦਰ ਕਰ ਰੱਖਿਆ ਸਤਿੰਦਰ ਜੈਨ ਅੰਦਰ ਕਰ ਰੱਖਿਆ ਤਾਂ ਸਾਡੇ ਕੋਲੇ ਜਿੰਨੇ ਕੁ ਲੀਡਰ ਹੈਗੇ ਆਂ ਅਸੀਂ ਅਸੀਂ ਤਾਂ ਕਰਾਂਗੇ ਜੀ ਇਸ ਤਾਂ ਲੋਕਾਂ ਜਾਵਾਂਗੇ ਪਰ ਤੁਸੀਂ ਇਹ ਨਾ ਕਹਿ ਦਿਓ ਕਿ ਜਦ ਆਮ ਆਦਮੀ ਪਾਰਟੀ ਵਾਲੇ ਸਾਡੇ ਪਿੰਡ ਆ ਜਾਂਦੇ ਫਿਰ ਵੋਟਾਂ ਪਾਣਦੇ ਕਿਉਂ ਭਈ ਮੈਂ ਕਿਹੜਾ ਵੋਟ ਆਪਦੇ ਵਾਸਤੇ ਮੰਗਦਾ ਤੁਹਾਡੇ ਜੋਕਾਂ ਵਾਸਤੇ ਹਾਂਜੀ ਦੇਖੋ ਤੁਸੀਂ ਬਹੁਤ ਤੇਜ਼ ਹੋ ਨਾਲੇ ਸਾਰੀ ਕਿੱਕਲੀ ਆਉਂਦੀ ਹੈ ਫਿਰ ਵੀ ਕਹਿੰਦੇ ਸੁਣਾ ਜੋ ਉਹਨਾਂ ਦੇ ਜ਼ਖਮਾਂ ਤੇ ਐ ਭੁੱਖ ਭੁੱਖ ਕੇ ਨੂਨ ਪਾਣਿਆ ਉਹਨਾਂ ਦੇ ਤੁਸੀਂ ਸੋ ਵੀਰੋ ਕਿੱਕਲੀ ਸੁਣਾ ਦੂੰਗਾ ਪਰ ਉਸ ਤੋਂ ਪਹਿਲਾਂ ਮੈਨੂੰ ਦੋ ਨਾਰੇ ਐਸੇ ਲਾ ਦਿਓ ਤਾਂ ਕਿ ਮੈਨੂੰ ਇਹ ਸਕੂਨ ਮਿਲੇ ਕਿ ਮੈਂ ਫਿਰ ਸultanpur Lodhi ਵਾਲਿਆਂ ਵੱਲੋਂ ਤਾਂ ਹਾਂ ਹੀ ਸਮਝਾਂ ਇਹ ਇਨਕਲਾਬ ਬੋਲੇ ਸੋ ਨਿਹਾਲ ਕਿੱਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਇਹ ਬੀਬਾ ਜੀ ਕਹਿ ਰਹੇ ਨੇ ਬੀਬਾ ਜੀ ਮੈਂ ਨਹੀਂ ਕਹ ਰਿਹਾ ਕਿ ਕਿਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਝ ਆਵੇ ਨਾ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਂ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਹਿਰਾਂ ਕੱਸੀਆਂ ਸੂਹਿਆਂ 'ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ ਫਿਰ ਕਾਲੀਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ ਲੋਕੀ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁਖੜਵੇ ਆ ਨਵੀਂ ਜੋੜੀ ਆ ਹੁਣ ਵਿੱਚ ਲਾਈਨ ਲੋਕੀ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁਖੜਵੇ ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜਵੇ ਮੇਰਾ ਸੁੱਕੀ ਜਾਵੇ ਖੂਨ ਵੇ ਮਗਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਨੂੰ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆਨ ਇਨਕਲਾਬ ਜਿੰਦਾਬਾਦ ਰਹੋ ਆਬਾਦ ਰਹੋ ਆਰਾਮ ਨਾਲ ਜਾਇਓ ਹੌਲੀ ਜਾਇਓ ਬੱਚੇ ਵੀ ਨੇ ਮਾਵਾਂ ਭੈਣਾਂ ਵੀ ਨੇ ਆਰਾਮ ਨਾਲ ਇੱਕ ਤਰੀਕ ਨੂੰ ਬਸ ਕੰਮ ਕਰ ਦਿਓ ਫਿਰ ਤੁਹਾਡੇ ਕੋਲੇ ਉਦੋਂ ਬਾਅਦ ਸਾਡਾ ਕੰਮ ਹੈ ਆਈ ਲਵ ਯੂ ਲਵ ਯੂ ਆਲ ਬਹੁਤ ਬਹੁਤ ਮਿਹਰਬਾਨੀ ਚਾਹੁੰਦੇ ਵਾਸਤੇ ਰਹੋ ਬਹੁਤ ਬਹੁਤ